ਨਾਪਾ ਦੇ ਕਾਲਜ ਗਰਾਊਂਡ ਸੜਕ ਤੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਆਟੋ ਚਾਲਕ ਦੇ ਵੱਲੋਂ ਯੂ ਟਰਨ ਮਾਰਿਆ ਜਾਂਦਾ ਤਾਂ ਪਿੱਛੇ ਆ ਰਹੀ ਪੀ ਆਰਟੀਸੀ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਨੇ ਖੜੀ ਕਾਰ ਦੇ ਵਿੱਚ ਜਾ ਕੇ ਟੱਕਰ ਮਾਰ ਦਿੱਤੀ ਕਾਰ ਦੇ ਨਾਲ ਨਾਲ ਖੜੀਆਂ ਸਾਰੀਆਂ ਰੇੜੀਆਂ ਵੀ ਨੁਕਸਾਨੀਆਂ ਗਈਆਂ ਜਿਹਦੇ ਚਾਲ ਦੇ ਉੱਥੇ ਕਾਫੀ ਹੰਗਾਮਾ ਦੇਖ ਨੂੰ ਮਿਲਿਆ ਇਸ ਮੌਕੇ ਕਾਰ ਮਾਲਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਕਾਰ ਦਾ ਕਾਫੀ ਨੁਕਸਾਨ ਹੋਇਆ ਉਹ 30 ਪੀਆਰਟੀਸੀ ਦੇ ਬਾਅਦ ਇਹ ਡਰਾਈਵਰ ਨੇ ਕਿਹਾ ਕਿ ਆਟੋ ਚਾਲਕ ਨੇ ਇੱਕਦਮ ਹੀ ਅੱਗੇ ਆ ਜਿਹੜਾ ਕਿ ਯੂ ਟਰਨ ਮਾਰ ਦਿੱਤਾ ਅਤੇ ਪਿੱਛੇ ਨਹੀਂ ਦੇਖਿਆ ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਇਹ ਗੱਡੀ ਸਾਡੀ ਪਾਰਕ ਤੇ ਲੱਗੀ ਐ ਜਿੱਥੇ ਪਾਰਕਿੰਗ ਦੇ ਸੀਗੀ ਸਾਈਡ ਤੇ ਲੱਗੀ ਹੋਈ ਸੀ ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ। ਇਹ ਸਾਈਡ ਤੇ ਖੜੇ ਸੀ ਤੁਸੀਂ? ਬਿਲਕੁਲ ਸਾਈਡ ਤੇ ਸੀਗਾ ਜੀ ਇਹ ਸਾਰੀ ਰੋਡ ਖਾਲੀ ਸੀਗੀ ਇਹ। ਅੱਛਾ ਇਹ ਗਲਤੀ ਕਿਹਦੀ ਐ? ਇਹ ਗਲਤੀ ਤਾਂ ਦੇਖੀ ਜਾ ਵੀ ਇੱਥੇ ਆਟੋ ਵਾਲਾ ਸੀਗਾ ਉਹ ਟੈਂਪੋ ਵਾਲਾ। ਮੇਨ ਆ ਜਿਹੜੀ ਉਹਦੀ ਸੀ। ਫਿਰ ਬੱਸ ਵਾਲੇ ਨੇ ਸਵਾਰੀਆਂ ਪਹੁੰਚਾਉਣੀਆਂ ਸੀ। ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ? ਬਸਾਲੀ ਵੀ ਗੋਲਤੀ ਨਹੀਂ। ਨਹੀਂ ਮੈਂ ਬਸਾਲੀ ਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ। ਤੁਹਾਡੇ ਕੋਈ ਸੱਟ ਫਿਰ ਤਾਂ ਲੱਗੀ? ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ। ਤੁਸੀਂ ਵਿੱਚ ਬੈਠੇ ਸੀ? ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ। ਓਕੇ। ਕੱਲੇ ਨੂੰ ਸਾਰ ਤਾਂ ਨਹੀਂ ਹੋਇਆ ਕੋਈ ਜਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਹ ਇਹ ਤਾਂ ਗੱਡੀ ਦਾ ਕਿੰਨਾ ਕ ਨੁਕਸਾਨ ਹੋਇਆ ਜੀ? ਇਹ ਤਾਂ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ ਹੁਣ ਨੁਕਸਾਨ ਤਾਂ ਆਹ ਦਾ। ਸੁਖਵਿੰਦਰ ਸਿੰਘ ਕੀ ਗੱਲ ਹੋਇਆ ਸਰ ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਕੋਈ ਅੱਗੇ ਨੇ ਦੇਖਿਆ ਕੋਈ ਪਿੱਛੇ ਨਹੀਂ। ਉਹਨੇ ਜੂ ਟਰਨ ਮਾਰਤਾ ਹੈ। ਰੋਡ ਦੇ ਉੱਤੇ ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ ਚ ਲੱਗੀ ਜੀ ਆਟੋ ਬਿਲਕੁਲ ਸੇਪਾ ਆਟੋ ਦੇ ਵਿੱਚ ਸਵਾਰੀਆਂ ਸੀ ਉਹਨਾਂ ਨੂੰ ਬਚਾਉਂਦੇ ਕਾਰਨ ਮੱਲੇ ਕਾਰ ਖੜੀ ਸੀ ਕਾਰ ਦੇ ਵਿੱਚ ਪਿੱਛੇ ਚਲੀ ਜਾਨੀ ਨੁਕਸਾਨ ਕੋਈ ਖਸਰਟ ਫਿਟ ਕੋਈ ਨਹੀਂ ਹੈ ਹਾਂ ਬੱਸ ਚਲਾਉਣੇ ਮੈਂ ਬੱਸ ਡਰਾਈਵਰ ਆ ਬਰਨਾਲਾ ਡਿੱਪੂ ਦੀ ਬੱਸ ਆ ਜੀ ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮੱਲੇ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ ਉਹਨੇ ਉਹਦੀ ਆ ਕੇ ਹੁਣ ساری ਇਹ ਗੱਲ ਕਹੀ ਇਹਨੇ ਵੀਰੇ ਤੇਰੀ ਕੋਈ ਗਲਤੀ ਨਹੀਂ ਸਾਰੀ ਗਲਤੀ ਆਟੋ ਦੀ ਹੁਣ ਬੱਸ ਵਾਲਾ ਹੈਗਾ ਉਹਦੇ ਬਿਆਨ ਮਤਲਬ ਲੈ ਲਉ ਉਹ ਵੀ ਕੁਇਟ ਇਸ ਮੌਕੇ ਤੇ ਨਾਬਾ ਦੇ ਪੁਲਿਸ ਜਾਂਚ ਅਧਿਕਾਰੀ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਮੌਕੇ ਤੇ ਉੱਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਲਾ ਮਿਲੀ ਸੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜਾਂ ਗੱਡੀ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਆਏ ਆ ਦੇਖਿਆ ਬੱਸ ਵੀ ਖੜੀ ਹੈ ਟੈਂਪੂ ਟੈਂਪੂ ਸੀ ਪੇਟਾ ਥਾਣੇ ਤੇ ਗੱਡੀ ਖੜੀ ਹੈ ਗੱਡੀ ਦਾ ਨੁਕਸਾਨ ਜਾਦੇ ਹੋਇਆ ਦੇਖਦੇ ਆ ਕਿਹਦੀ ਗਲਤੀ ਹੈ ਕੀ ਕੁਝ ਪੈਲਾ ਦਾ ਇਹ ਕਿਹਦੀ ਗਲਤੀ ਲੱਗਦੀ ਹੈ ਸਰ ਇਹ ਦੇਖਦਾ ਸਰ ਇਕੱਠੇ ਕਰਦੇ ਤਿੰਨਾਂ ਨੂੰ ਜਿਸ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ ਤੇ ਇਹ ਇਹ ਕੌਣ ਜਿੰਮੇਵਾਰ ਲੱਗਦਾ ਹੈ ਇਹ ਤਾਂ ਹੁਣ ਸਰ ਇਨਵੈਸਟੀਗੇਸ਼ਨ ਦੀ ਪਤਾ ਲੱਗੂ ਕੀ ਦਾ ਖਸੂਰ ਹੈ ਇਹਨੂੰ ਇਕੱਠੇ ਕਰਦੇ ਤਿੰਨਾਂ ਨੂੰ ਇਹਨਾਂ ਨੂੰ ਦੇਖਦੇ ਆ ਕਿਹਦਾ ਖਸੂਰ ਹੈ ਕਹ ਦੇਖਿਆ ਜਾਵੇ ਤਾਂ ਕਈ ਵਾਰ ਕਿਸੇ ਇੱਕ ਦੀ ਗਲਤੀ ਦੇ ਪਿੱਛੇ ਕੋਈ ਵੱਡਾ ਨੁਕਸਾਨ ਹੋ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ